ਨਹੀਂ ਮੈਂ ਲੈਣੀ ਨਹੀਂ ਫੋਟੋ ਆ ਮੇਰੀ ਨਾਲ ਲੈ ਕੇ ਵੀ ਭੰਜੀ ਨੇ ਬਾਹਰ ਲਿਖ ਕੇ ਲਾਇਆ ਇਹਦੀ ਵੀ ਸਕਿਉਰਟੀ ਗਾਰਡ ਆ ਵੇਖੋ ਜੀ ਪੈਰੋ ਮੰਦਿਰ ਦਾ ਹਾਲ ਆ ਵੇਖੋ ਆ ਜਿਹੜੇ ਮੰਤ ਬਣੇ ਫਿਰਦੇ ਆ ਆ ਵੇਖੋ ਕਿੰਦਾ ਮੀਟ ਸ਼ਰਾਬਾਂ ਪੀਂਦੇ ਆ ਹਾਂਜੀ ਪੈਰੋ ਮੰਦਿਰ ਦੀ ਮਰਿਆਦਾ ਨੂੰ ਖਰਾਬ ਕਰਦੇ ਆ ਉਧਰੋਂ ਭੈਣ ਜੀ ਹੁਣੀ ਆ ਲక్ష్ਮੀ ਕਾਂਤਾ ਜੀ ਇਹਨਾਂ ਨੇ ਵੱਡੇ ਵੱਡੇ ਬੋਰਡ ਲਾਏ ਆ ਵੀ ਲਿਖ ਕੇ ਵੀ ਇੱਥੇ ਸ਼ਰਾਬ ਪੀ ਕੇ ਆਉਣਾ ਮਨਾ ਲਿਉਣਾ ਮਨਾ ਆ ਇੱਥੇ ਹੁੰਦੇ ਸਕਿਉਰਟੀ ਗਾਰਡ ਸਾਰੇ ਰਲੇ ਹੋਏ ਆ ਉਹਨਾਂ ਇਹਨਾਂ ਨੂੰ ਇਹਨਾਂ ਦੇ ਚਿਹਰੇ ਮੈਂ ਪਛਾਣ ਲਿਆ ਤੇ ਪੁਲਿਸ ਆਈ ਆ ਪੁਲਿਸ ਨੂੰ ਫੋਨ ਕੀਤਾ ਪੁਲਿਸ ਪ੍ਰਸ਼ਾਸਨ ਆਇਆ ਤੇ ਵੇਖ ਕੇ ਤੇ ਆ ਸਾਰਾ ਕੁਝ ਸਾਡੇ ਸੁੱਟ ਕੇ ਤੇ ਭੱਜ ਗਏ ਐ ਤੋਂ ਹਾਂਜੀ ਤੇ ਹੋਰ ਪੈਰੋ ਮੰਦਰ ਦੇ ਜੋ ਮੁਖ ਸੇਵਾਦਾਰ ਆ ਮਾਤਾ ਜੀ ਉਹਨਾਂ ਦੇ ਵੀ ਹੱਥੀ ਪਏ ਆ ਤੇ ਰੋਜ਼ ਇਥੇ ਇਹੀ ਹਾਲ ਆ 11:00 11:30 ਵਜੇ ਤੋਂ ਬਾਅਦ ਇਥੇ ਇਹੀ ਕੁਝ ਚੱਲਦਾ ਆ ਰਿਹਾ ਜੀ ਇਹ ਪੈਰੋ ਮੰਦਰ ਆ ਜੀ ਆਪੈਰੋਂ ਮੰਦਰ ਦੀ ਮਰਿਆਦਾ ਨੂੰ ਬਹੁਤ ਜ਼ਿਆਦਾ ਖਰਾਬ ਕੀਤਾ ਜਾ ਰਿਹਾ ਵਾ ਤੇ ਮਿਹਰਬਾਨੀ ਕਰਕੇ ਪ੍ਰਸ਼ਾਸਨ ਗਾੜੀ ਵੀ ਬੇਨਤੀ ਆ ਕੇ ਜੋ ਵੀ ਇਹਨਾਂ ਤੇ ਬੰਦ ਦੀ ਕਾਰਵਾਈ ਕੀਤੀ ਜਾਵੇ ਪੂਲ ਸੁਪਰ ਪ੍ਰਸ਼ਾਸਨ ਨੂੰ ਔਰ 112 ਤੇ ਵੀ ਫੋਨ ਕੀਤਾ ਫੋਨ ਕੀਤਾ ਤੇ ਉਹ ਉਹਨਾਂ ਨੇ ਮਤਲਬ ਇੱਥੇ ਚੌਕੀ ਵਾਲਿਆਂ ਨੂੰ ਕੀਤਾ ਚੌਕੀ ਵਾਲਿਆਂ ਨੂੰ ਫੋਨ ਕੀਤਾ ਤੇ ਉਹ ਕਹਿੰਦੇ ਆ ਜੀ ਅਸੀਂ ਕੀ ਕਰ ਸਕਦੇ ਆ ਉਹਨਾਂ ਨੂੰ ਪਹਿਲਾਂ ਵੀ ਕਿਹਾ ਕਿ ਪ੍ਰਸ਼ਾਸਨ ਨੂੰ ਪਹਿਲਾਂ ਵੀ ਬਹੁਤ ਅਡੀ ਸ਼ਿਕਾਇਤਾਂ ਕਰ ਚੁੱਕੇ ਆ ਤੇ ਪਰ ਇਹਦੇ ਵਿੱਚ ਕੋਈ ਵੀ ਉਹਨਾਂ ਨੇ ਕਾਰਵਾਈ ਨਹੀਂ ਕੀਤੀ। ਹੋਰ ਬਾਬਾ ਇੱਕ ਇੱਥੇ ਰਹਿੰਦਾ ਵਾ, ਸਰਜੀਤ ਨਾਥ ਐ ਕੋ ਦੂਸਰ ਸਾਮੂ, ਦੂਸਰਾ ਤੀਸਰਾ ਇੱਥੇ ਕਾਫੀ ਜਣੇ ਆ ਗਏ ਆ ਕੁਛ ਨਾਲ ਇੱਥੇ ਹੋਰ ਵੀ ਅਣਪਛਾਤੇ ਲੋਕ ਆਣ ਕੇ ਇੱਥੇ ਪੌੜੀਆਂ ਦੇ ਵਿੱਚ ਬਹਿ ਕੇ ਤੇ ਸ਼ਰਾਬਾਂ ਪੀਂਦੇ ਆ। ਆ ਵੇਖੋ ਜੀ ਆ ਦੁਰਗਾਣਾ ਦੇ ਮੰਦਿਰ ਦੀਆਂ ਪੌੜੀਆਂ ਆ। ਤੇ ਮਾਤਾ ਜੀ ਨੂੰ ਗਲਤ ਮਲਤ ਬੋਲ ਕੇ ਗਲਤ ਸਾਬਤ ਕਰਦੇ ਨੇ। ਤੇ ਇਹ ਸੇਵਾ ਛੱਡ ਕੇ ਤੇ ਇੱਥੋਂ ਭੱਜ ਜਾਣ। ਹਾਂਜੀ ਕੀ ਮਸਲਾ ਮੰਤਰੀ ਸਾਹਿਬ? ਜੈ ਸ਼੍ਰੀ ਰਾਮ ਜਗਤ ਗੁਰੂ ਸਵਾਮੀ ਅਸ਼ਨੀਲ ਮਹਾਰਾਜ ਇੱਕ ਨਾ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਸੀ ਕਿ ਦਰਗਿਆਨਾ ਸ਼੍ਰੀ ਦਰਗਿਆਨਾ ਤੀਰਥ ਦੇ ਜਿਹੜਾ ਕੰਪਲੈਕਸ ਹੈਗਾ ਹੈ। ਉੱਥੇ ਕੋਈ ਅਨਨੋਨ ਬੰਦੇ ਸ਼ਰਾਬ ਪੀ ਰਹੇ ਆ ਤੇ ਨਾਲ ਮੀਟ ਖਾ ਰਹੇ ਨੇ। ਇਸ ਬੰਦ ਵਿੱਚ ਅਸੀਂ ਚੌਂਕੀ ਆਏ ਆ ਤੇ ਉੱਥੋਂ ਆ ਕੇ ਪਤਾ ਲੱਗਾ ਆ। ਇਹ ਜਿਹੜੇ ਦਰਗਿਆਨ ਸ਼੍ਰੀ ਦਰਗਿਆਨਾ ਤੇਸ ਦੇ ਸਿਕਿਉਰਿਟੀ ਗਾਰਡ ਨੇ ਇਹਨਾਂ ਨੇ ਨਾਲ ਹੋਰ ਬੰਦੇ ਨੇ ਉਹ ਪੁਲਿਸ ਵੈਰੀਫਾਈ ਕਰ ਰਹੀ ਆ ਕਿ ਇਹਨਾਂ ਨੇ ਰਾਤੀ ਬਹਿ ਕੇ ਸ਼ਰਾਬ ਪੀਤੀ ਆ ਤੇ ਮੀਟ ਖਾਦਾ ਆ ਮੀਟ ਸ਼ਰਾਬ ਪੀ ਕੇ ਖਾ ਪੀ ਕੇ ਤੇ ਉਸ ਤੋਂ ਬਾਅਦ ਇਹ ਜਾ ਕੇ ਸ਼੍ਰੀ ਲਕਸ਼ਮੀ ਨਾਰਾਇਣ ਜੀ ਦੇ ਮੰਦਿਰ ਦੇ ਮੇਨ ਗੇਟ ਤੇ ਡਿਊਟੀ ਕਰਦੇ ਰਹੇ ਨੇ ਇਹਦੇ ਵਿੱਚ ਸਾਡੀ ਆਸਥਾ ਨੂੰ ਠੇਸ ਪਹੁੰਚੀ ਆ ਦਰਗਿਆਨਾ ਕਮੇਟੀ ਨੇ ਲਿਖ ਕੇ ਲਾਇਆ ਆ ਇਹ ਸ਼ਰਾਬ ਔਰ ਅੰਨੇ ਸਖਤ ਮਨਾ ਸ਼ਰਾਬ ਲੈ ਕੇ ਆਣਾ ਪੀਣਾ ਜਾਂ ਲੈਣਾ ਸਖਤ ਮਨਾ ਸਾਹਮਣੇ ਬੋਰਡ ਵੀ ਲੱਗੇ ਨੇ ਇਹ ਤੇ ਉਹੀ ਗੱਲ ਹੋ ਗਈ ਨਾ ਜੀ ਦੁੱਧ ਦੀ ਰਾਖੀ ਬਿੱਲੀ ਜਿਨ੍ਹਾਂ ਨੂੰ ਆਪਾਂ ਸ੍ਰੀ ਦਰਗਿਆਨਾ ਤੀਰਥ ਨੇ ਇਹਨਾਂ ਨੂੰ ਇਸੇ ਕੰਮ ਵਾਸਤੇ ਭਾਇਆ ਵੀ ਇੱਥੇ ਉਹ ਜਾ ਕੋਈ ਕੰਮ ਨਾ ਹੋਵੇ ਤੇ ਉਹ ਖੁਦ ਆਪ ਕਰਨ ਤੇ ਕਿੰਨੀ ਮਾੜੀ ਗੱਲ ਆ ਉਸ ਬੰਦ ਵਿੱਚ ਅਸੀਂ ਅੱਜ ਇੱਥੇ ਆਏ ਆ ਪ੍ਰਸ਼ਾਸਨ ਨਾਲ ਆਏ ਐਸਐਟਓ ਸਾਹਿਬ ਚੌਂਕੀ ਇੰਚਾਰਜ ਆਏ ਨੇ ਤੇ ਦਰਗਿਆਨਾ ਤੀਰਥ ਦੀ ਕਮੇਟੀ ਕੋ ਗਏ ਨੇ ਅੰਦਰ ਸੀਸੀ ਕੈਮਰਾ ਦੀ ਫੁਟੇਜ ਕਢਾਉਣਾ ਉਹਨਾਂ ਨੇ ਮਨਾਂ ਕਰ ਦਿੱਤਾ ਹੈ ਕਿ ਅਸੀਂ ਫੁਟੇਜ ਨਹੀਂ ਦੇਣੀ ਹੁਣ ਉਹ ਪ੍ਰਸ਼ਾਸਨ ਦਾ ਕੰਮ ਹੈ ਸਾਡਾ ਕੰਮ ਨਹੀਂ ਹੈਗਾ ਉਹ ਪ੍ਰਸ਼ਾਸਨ ਆਪਣੀ ਲੀਗਲੀ ਕਾਰਵਾਈ ਕਰੇਗਾ ਤੇ ਆਪੀ ਇਹਨਾਂ ਕੋ ਫੁਟੇਜ ਕਢਾਏਗਾ ਤੇ ਅਸੀਂ ਉਹਨਾਂ ਤੇ ਕਾਰਵਾਈ ਕਰਾਉਣ ਜਾ ਰਹੇ ਹਾਂ ਮੈਂ ਮਾਨਜੋਹ ਕਮਿਸ਼ਨਰ ਸਾਹਿਬ ਨੂੰ ਬੇਨਤੀ ਕਰਦਾ ਹਾਂ ਕਿ ਜਿਹੜੇ ਇਦਾਂ ਦੇ ਗੰਦੇ ਅੰਸਰ ਹੈਗੇ ਨੇ ਜਿਹੜੇ ਮੰਦਰਾਂ ਦੇ ਵਿੱਚ ਮਦਰਾ ਮਾਸ ਲੈ ਕੇ ਆਉਂਦੇ ਨੇ ਆਗੇ ਮੈਂ ਸ਼੍ਰੀ ਲਕਸ਼ਮੀ ਨਾਰਾਇਣ ਜੀ ਦੇ ਮੰਦਿਰ ਦੇ ਬਾਹਰ ਡਿਊਟੀ ਕਰਦੇ ਰਹੇ ਇਹਨਾਂ ਦੇ ਸਖਤ ਸਖਤ ਕਾਰਵਾਈ ਕੀਤੀ ਜਾਵੇ ਨਹੀਂ ਮੈਂ ਮੰਦਿਰ ਵੱਲੋਂ ਇਸ ਤੇ ਕੋਈ ਪਹਿਲਾਂ ਕੋਈ ਇਦਾਂ ਦਾ ਕੋਈ ਪਰਵਾਇ ਨਹੀਂ ਰੱਖਿਆ ਗਿਆ ਵੀ ਇਸ ਤਰ੍ਹਾਂ ਦਾ ਕੰਮ ਨਹੀਂ ਹੋਣਾ ਚਾਹੀਦਾ ਕੋਈ ਮੰਦਿਰ ਵੱਲੋਂ ਇੱਥੇ ਬੋਰਡ ਲੱਗੇ ਗਏ ਨੇ ਉਹ ਲਿਖੋ ਸਾਹਮਣੇ ਲਿਖਿਆ ਆ ਸ਼੍ਰੀ ਦਰਗਿਆਨਾ ਮੰਦਿਰ ਪਰਸਮੈਂ ਸ਼ਰਾਬ ਪੀ ਕੇ ਔਰ ਲੈ ਕੇ ਆਉਣਾ ਸਖਤ ਮਨਾ ਹੈ ਜੋ ਵੀ ਲੈ ਕੇ ਆਏ ਕਰੇਗਾ ਪੁਲਸ ਕੇ ਹਵਾਲੇ ਕੀਤਾ ਜਾਏਗਾ ਸ਼੍ਰੀ ਦਰਗਿਆਨਾ ਕਮੇਟੀ ਅੰਬਰਸਰ ਦਰਗਿਆਨਾ ਕਮੇਟੀ ਨੇ ਥਾਂ ਥਾਂ ਤੇ ਬੋਰਡ ਲਾਏ ਨੇ ਜਿਹੜੇ ਜਿਹੜੇ ਪ੍ਰਬੰਧਕ ਹੈਗੇ ਆ ਵੀ ਉਹਨਾਂ ਨੂੰ ਕੋਈ ਐਦਾਂ ਦੀ ਹਦਾਇਤ ਨਹੀਂ ਦਿੱਤੀ ਸੀ ਵੀ ਇਸ ਤਰ੍ਹਾਂ ਦਾ ਕੰਮ ਨਹੀਂ ਹੋਣਾ ਜਿਹਦਾ ਐਡਾ ਵੱਡਾ ਤੀਰਥ ਹੈ ਇੱਥੇ ساری ਦੁਨੀਆ ਤੋਂ ਲੋਕ ਇੱਥੇ ਹੁੰਦੇ ਨੇ ਤੇ ਐਡੀ ਵੱਡੀ ਬਦਨਾਮੀ ਜਿਹੜੀ ਆ ਵੀ ਕੀ ਪ੍ਰਭਾਵ ਪਏਗਾ ਦੁਨੀਆ 'ਤੇ ਨਹੀਂ ਜੀ ਦੱਸਾ ਕਿ ਦਰਗਿਆਨਾ ਕਮੇਟੀ ਨੇ ਜਿਹੜੇ ਬੋਰਡ ਲਾਏ ਨੇ ਕੋਈ ਅਨਪੜ੍ਹ ਤੇ ਸਿਕਿਉਰਟੀ ਵਾਲਾ ਹੋਏਗਾ ਹੀ ਨਹੀਂ ਠੀਕ ਆ ਜੀ ਦਰਗਿਆਨਾ ਕਮੇਟੀ ਨੇ ਜਿਹੜੇ ਬੋਰਡ ਲਾਏ ਨੇ ਤੇ ਜਾਂ ਉਹਨਾਂ ਨੂੰ ਜਿਹੜੇ ਸਿਕਿਉਰਟੀ ਵਾਲੇ ਉਹਨਾਂ ਨੂੰ ਗਾਈਡ ਵੀ ਕੀਤਾ ਹੋਏ ਇਹ ਕਰਨ ਦੇ باوجود ਵੀ ਉਹਨਾਂ ਨੇ ਇਹ ਕੰਮ ਰਾਤੀ ਕੀਤਾ ਆ ਤੇ ਜਿਹੜੋ ਕਿਸ ਨੇ ਇਥੇ ਵੀਡੀਓ ਬਣਾਈ ਦੇ ਸ਼ਰਾਬ ਦੀ ਬੋਤਲ ਚੁੱਕ ਕੇ ਭੱਜ ਗਏ ਤੇ ਮੀਟ ਤੇ ਗਲਾਸ ਸ਼ਰਾਬ ਦੇ ਉੱਥੇ ਪਏ ਰਹਿ ਗਏ ਆ ਉਸ ਤੋਂ ਬਾਅਦ ਰਾਤੀ 9 ਵਜੇ ਤੋਂ ਲੈ ਕੇ ਸਵੇਰੇ 9 ਵਜੇ ਤੱਕ ਡਿਊਟੀ ਸ਼੍ਰੀ ਲక్ష్ਮੀ ਰਾਣ ਦੇ ਮੇਨ ਮੰਦਿਰ ਜਿਹੜਾ ਹੈ ਉੱਥੇ ਡਿਊਟੀ ਕਰਦੇ ਰਹੇ ਨੇ ਇੱਕ ਵੀਡੀਓ ਜਿਹਦੇ ਵਿੱਚ ਖਿਲ ਗਏ ਉਹ ਚਿਹਰਾ ਹਰ ਕਿਸੇ ਦਾ ਨਹੀਂ ਆਉਂਦਾ ਉਹ ਵੀ ਕਹਿ ਰਹੇ ਜੀ ਉੱਥੇ ਚਿਹਰਾ ਕਿਸ ਨੇ ਹੈਗਾ ਲੇਕਿਨ ਪੁਲਿਸ ਪ੍ਰਸ਼ਾਸਨ ਨੇ ਇਹ ਗੱਲ ਦੱਸੀ ਆ ਕਿ ਦੋ ਬੰਦੇ ਫੜ ਲਏ ਨੇ ਉਹ ਜਿਹਾ ਕਿ ਦਰਗਿਆਨਾ ਕਮੇਟੀ ਦੇ ਸਿਕਿਉਰਿਟੀ ਗਾਰਡ ਨੇ ਬਾਕੀ ਜਿਹੜੇ ਇਹ ਸੀਸੀ ਕੈਮਰੇ ਦੀ ਪ੍ਰਸ਼ਾਸਨ ਆਪਣੀ ਲੀਗਲੀ ਕਾਰਵਾਈ ਕਰਕੇ ਦਰਗਹਿਨਾ ਕਮੇਟੀ ਕੋਲ ਲਵੇ ਤੇ ਜਿਹੜੇ ਵੀ ਵਿੱਚ ਆ ਕਿ ਉਹਨਾਂ ਤੇ ਕਾਰਵਾਈ ਕਰੇ। ਬਾਰ ਬੈਗਟ ਸ਼ਾਰਟ ਕੀਤੀ ਜਾ ਰਹੀ ਸੀ। ਸਾਰਾ ਮਾਮਲਾ ਧਿਆਨ ਵਿੱਚ ਆਇਆ ਵਾ ਜਿਹਦੇ ਬਾਰੇ ਅਸੀਂ ਗੱਲ ਕਰ ਰਹੇ ਹਾਂ। ਕਨਮਦ ਕਮੇਟੀ ਨਾਲ ਵੀ ਸਾਡੀ ਗੱਲ ਹੋਈ ਹੈ। ਇਹ ਸਾਰੀ ਵੀਡੀਓ ਫੁਟੇਜ ਜਿਹੜੀ ਉਹ ਲੈ ਕੇ ਇਹਦੇ ਉੱਤੇ ਬੰਦੀ ਜਿਹੜੀ ਕਾਰਵਾਈ ਉਹ ਕਰਾਂਗੇ। ਉਹ ਕੁੰਡਿਆ ਦਾ ਪਤਾ ਲੱਗੇ ਕਿਨੇ ਬੰਦੇ ਸਨ ਜੀ ਉਹ ਫੁਟੇਜ ਜਦੋਂ ਇਕੱਠਾਉਣ ਲੱਗੇ ਆ ਉਹ ਲੈ ਕੇ ਤੇ ਫਿਰ ਉਸ ਤੋਂ ਬਾਅਦ ਜਿਹੜੀ ਕਾਰਵਾਈ ਕਮੇਟੀ ਨਾਲ ਗੱਲ ਕਰਕੇ ਉਹ ਸਾਰੀ ਹੋਈ ਜੇ ਤਾਂ ਉਹ ਬੰਦੇ ਫੜੇ ਜਾਂਦੇ ਕੀ ਕਾਰਵਾਈ ਕੀਤੀ ਜਾਏਗੀ ਨਹੀਂ ਜੀ ਅਸੀਂ ਦੇਖਾਂਗੇ ਨਾ ਪਹਿਲਾਂ ਉਹਨਾਂ ਦਾ ਕੀ ਰੋਲ ਕੀ ਆ ਫਿਰ ਉਸ ਤੋਂ ਬਾਅਦ ਛੋਟੀ ਗੱਲ ਨੂੰ ਕੁਝ ਨਾ ਫੜੇ ਰੱਖਦੇ ਨਹੀਂ ਜੀ ਇਹਦੀ ਪੜਤਾਲ ਹੀ ਕਰਨੀ ਆ ਉਹਨਾਂ ਨੂੰ ਪੁੱਛ ਕੇ ਇਸ ਕਰਾਂਗੇ ਸਾਰਿਆਂ ਨੂੰ ਲੈ ਕੇ ਫਿਰ ਉਸ ਤੋਂ ਬਾਅਦ ਕਰਦੇ ਆ ਅਮੀ ਜੀ ਨੇ ਕਿਹਾ ਕਿ ਵੀ 3 ਤੋਂ ਬਾਅਦ ਵੀ ਉਹਨਾਂ ਨੇ ਸਾਰੀ ਰਾਤ ਇੱਥੇ ਡਿਊਟੀ ਦਿੱਤੀ ਆ ਪੂਰੀ ਨਹੀਂ ਉਹ ਹੀ ਇਹ ਸਾਰਾ ਕੁਝ ਦੇਖਾਂਗੇ ਨਾ ਫੁਟੇਜ ਦੇ ਵਿੱਚ ਐ ਤੇ ਪੀ ਆ ਜਾਂ ਕਿਤੇ ਕਿਤੇ ਹੋ ਗਏ ਨੇ ਉਹ ਸਾਰਾ ਕੁਝ ਆਹੀ ਦੇਖਾਂਗੇ ਕੋਈ ਦੇ ਦੇ ਉਹ ਫਿਰ ਅਸੀਂ ਦੀ ਬੰਦੀ ਅਗਲੀ ਕਰਦੇ